ਭਾਈ ਸੁਖਵੰਤ ਸਿੰਘ ਉਹ ਯੋਧਾ ਹੈ ਜਿਨੇ ਸੰਘਰਸ਼ ਦੇ ਦੌਰਾਨ ਸ਼ਹੀਦ ਭਾਈ ਜਿੰਦਾ ਸੁੱਖਾ ਜੀ ਨਾਲ, ਸ਼ਹੀਦ ਜਨਰਲ ਲਾਭ ਸਿੰਘ ਜੀ ਦੇ ਨਾਲ, ਭਾਈ ਦਲਜੀਤ ਸਿੰਘ ਬਿੱਟੂ ਹੋਣਾ ਨਾਲ, ਤਮਾਮ ਚੋਟੀ ਦੀ ਜਿਹੜੀ ਉਸ ਵਕਤ ਕਰੀਮ ਸੀਗੀ ਖਾੜਕੂ ਸਫਾਂ ਦੀ, ਉਹਨਾਂ ਦੇ ਵਿੱਚ ਵਿਚਰਦੇ ਰਹੇ ਨੇ ਤੇ ਵੱਡੇ ਕਾਰਨਾਮਿਆਂ ਦੇ ਵਿੱਚ ਵੱਡੇ ਉਹਨਾਂ ਨੇ ਮਾਰਕੇ ਮਾਰੇ ਨੇ। ਅੱਜ ਉਹਨਾਂ ਦੀ ਸਿੰਘਣੀ ਬੀਬੀ ਪਰਮਜੀਤ ਕੌਰ ਜੀ ਸਾਡੇ ਕੋਲ ਪਹੁੰਚੇ ਨੇ ਤੇ ਉਹਨਾਂ ਨੇ ਦੱਸਿਆ ਸੀ ਕਿ ਬੇਟੀ ਦੀ ਕੋਈ ਐਡਮਿਸ਼ਨ ਦਾ ਮਸਲਾ।
ਬੱਚੇ ਪੜ੍ਹਦੇ ਨੇ, ਥੋੜ੍ਹੀ ਜਿਹੀ ਦਿੱਕਤ ਹੈ। ਜਦੋਂ ਬੱਚੇ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ, ਛੋਟੀ ਬੇਟੀ ਵੀ ਪੜ੍ਹਦੀ ਹੈ, ਦਸਵੀਂ ਗਿਆਰ੍ਹਵੀਂ ਕਲਾਸ ਵਿੱਚ ਹੋਈ ਉਹ, ਤੇ ਉਹ ਅੱਗੇ ਜੱਜ ਬਣਨਾ ਚਾਹੁੰਦੀ, ਜੱਜ ਦੀ ਪੜ੍ਹਾਈ ਕਰਨਾ ਚਾਹੁੰਦੀ।
ਠੀਕ ਹੈ।
ਆਪਣੇ ਕੌਮ ਵਾਸਤੇ ਕਹਿੰਦੇ ਜੋ ਵੀ ਸੇਵਾ ਕਰਾਂਗੇ ਕੌਮ ਵਾਸਤੇ ਹੀ ਕਰਾਂਗੀ ਮੈਂ ਜੱਜ ਬਣ ਕੇ, ਮੈਂ ਤਾਂ ਹੀ ਜੱਜ ਬਣਨਾ ਚਾਹੁੰਦੀ ਹਾਂ।
ਤੇ ਅੱਜ ਅਸੀਂ ਵੀਰ ਤ੍ਰਿਪਤਜੀਤ ਸਿੰਘ ਖਹਿਰਾ ਸਾਹਿਬ ਨੇ ਪਿਛਲੇ ਦਿਨੀ ਸਾਨੂੰ ਬਤਾਲੀ ਹਜ਼ਾਰ ਰੁਪਏ ਦੀ ਸੇਵਾ ਭੇਜੀ ਸੀ ਤੇ ਵੀਹ ਹਜ਼ਾਰ ਰੁਪਇਆ ਜਿਹੜਾ ਅੱਜ ਅਸੀਂ ਬੀਬੀ ਪਰਮਜੀਤ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪੱਖੋਕੇ, ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ। ਤੇ ਅੱਜ ਸਾਡੇ ਸਟੂਡੀਓ 'ਚ, ਸਾਡੇ ਦਫ਼ਤਰ ਵਿਖੇ ਪਹੁੰਚੇ ਨੇ ਜੀ ਸਤਿਕਾਰਯੋਗ ਬੀਬੀ ਪਰਮਜੀਤ ਕੌਰ, ਜੋ ਕਿ ਸਿੰਘਣੀ ਨੇ ਸਵਰਗੀ ਭਾਈ ਸੁਖਵੰਤ ਸਿੰਘ ਗੂਲਾ ਚੀਕਾ ਹਰਿਆਣੇ ਤੋਂ। ਭਾਈ ਸੁਖਵੰਤ ਸਿੰਘ ਉਹ ਯੋਧਾ ਹੈ ਜਿਨੇ ਸੰਘਰਸ਼ ਦੇ ਦੌਰਾਨ ਸ਼ਹੀਦ ਭਾਈ ਜਿੰਦਾ ਸੁੱਖਾ ਜੀ ਨਾਲ, ਸ਼ਹੀਦ ਜਨਰਲ ਲਾਭ ਸਿੰਘ ਜੀ ਦੇ ਨਾਲ, ਭਾਈ ਦਲਜੀਤ ਸਿੰਘ ਬਿੱਟੂ ਹੋਣਾ ਨਾਲ, ਤਮਾਮ ਚੋਟੀ ਦੀ ਜਿਹੜੀ ਉਸ ਵਕਤ ਕਰੀਮ ਸੀਗੀ ਖਾੜਕੂ ਸਫਾਂ ਦੀ, ਉਹਨਾਂ ਦੇ ਵਿੱਚ ਵਿਚਰਦੇ ਰਹੇ ਨੇ ਤੇ ਵੱਡੇ ਕਾਰਨਾਮਿਆਂ ਦੇ ਵਿੱਚ ਵੱਡੇ ਉਹਨਾਂ ਨੇ ਮਾਰਕੇ ਮਾਰੇ ਨੇ। ਤੇ ਅਖੀਰ ਦਾ ਸਮਾਂ ਉਹ ਕਾਫੀ ਬਿਮਾਰ ਰਹੇ ਤੇ ਇਸ ਦੁਨੀਆ ਤੋਂ ਰੁਖਸਤ ਹੋ ਗਏ। ਤਿੰਨ ਬੇਟੀਆਂ ਤੇ ਇੱਕ ਬੇਟਾ। ਜ਼ਿੰਦਗੀ ਜਿਹੜੀ ਆ ਅਖੀਰ ਦੇ ਸਮੇਂ ਉਹ ਪੱਤਰਕਾਰਤਾ ਵੀ ਕਰਦੇ ਰਹੇ ਨੇ ਤੇ ਕਾਫੀ ਸੰਘਰਸ਼ਮਈ ਜੀਵਨ ਉਹਨਾਂ ਨੇ ਜੀਆ। ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਨਾਲ ਸੰਪਰਕ ਵੀ ਰਿਹਾ ਤੇ ਉਹਨਾਂ ਨੂੰ ਅਸੀਂ ਸੇਵਾ ਭੇਟਾ ਵੀ ਜਿਹੜੀ ਆ ਉਹ ਦਿੰਦੇ ਰਹੇ ਹਾਂ। ਤੇ ਅੱਜ ਉਹਨਾਂ ਦੀ ਸਿੰਘਣੀ ਬੀਬੀ ਪਰਮਜੀਤ ਕੌਰ ਜੀ ਸਾਡੇ ਕੋਲ ਪਹੁੰਚੇ ਨੇ ਤੇ ਉਹਨਾਂ ਨੇ ਦੱਸਿਆ ਸੀ ਕਿ ਬੇਟੀ ਦੀ ਕੋਈ ਐਡਮਿਸ਼ਨ ਦਾ ਮਸਲਾ। ਤੇ ਅੱਜ ਅਸੀਂ ਵੀਰ ਤ੍ਰਿਪਤਜੀਤ ਸਿੰਘ ਖਹਿਰਾ ਸਾਹਿਬ ਨੇ ਪਿਛਲੇ ਦਿਨੀ ਸਾਨੂੰ ਬਤਾਲੀ ਹਜ਼ਾਰ ਰੁਪਏ ਦੀ ਸੇਵਾ ਭੇਜੀ ਸੀ, ਜਿਹਦੇ ਚੋਂ ਵੀਹ ਹਜ਼ਾਰ ਵੀਹ ਹਜ਼ਾਰ ਰੁਪਈਆ ਅਸੀਂ ਪਹਿਲਾਂ ਦੋ ਸ਼ਹੀਦ ਪਰਿਵਾਰਾਂ ਨੂੰ ਦੇ ਚੁੱਕੇ ਹਾਂ ਤੇ ਵੀਹ ਹਜ਼ਾਰ ਰੁਪਈਆ ਜਿਹੜਾ ਅੱਜ ਅਸੀਂ ਬੀਬੀ ਪਰਮਜੀਤ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ ਕਿ ਸਤਿਗੁਰੂ ਕਿਰਪਾ ਕਰਨ, ਕਿਉਂਕਿ ਵੈਸੇ ਮੇਰੇ ਕੋਲ ਹੁੰਦਾ ਵੀ ਦਸ ਦਸ ਹਜ਼ਾਰ ਰੁਪਈਆ ਹੀ ਦਈਦਾ, ਪਰ ਦੂਰ ਤੋਂ ਆਏ ਨੇ, ਬੱਚੀ ਦੀ ਪੜ੍ਹਾਈ ਦਾ ਮਸਲਾ, ਤੇ ਅੱਜ ਵੀਹ ਹਜ਼ਾਰ ਰੁਪਈਆ ਅਸੀਂ ਉਸ ਸੇਵਾ 'ਚੋਂ ਇਹਨਾਂ ਦੇ ਸਪੁਰਦ ਕਰ ਦਿੱਤਾ। ਤੇ ਇਹਨਾਂ ਦਾ ਜਿਹੜਾ ਫੋਨ ਨੰਬਰ ਹੈ ਜੀ ਸੱਤਰ ਅੱਠ ਸੌ ਵੀਹ ਛਿਆਸੀ ਤਿੰਨ ਸੌ ਗਿਆਰਾਂ, ਇਹ ਉਹਨਾਂ ਦਾ ਨੰਬਰ ਜੇ, ਨੰਬਰ ਯਾਦ ਰੱਖਿਓ, ਸੱਤਰ ਅੱਠ ਸੌ ਵੀਹ ਛਿਆਸੀ ਤਿੰਨ ਸੌ ਗਿਆਰਾਂ ਇਹਨਾਂ ਦਾ ਫੋਨ ਨੰਬਰ ਹੈ ਜੀ। ਮੇਰੇ ਕੋਲ ਜੋ ਆਇਆ ਸੀ ਮੈਂ ਜਿਹੜਾ ਇਹਨਾਂ ਦੇ ਸਪੁਰਦ ਕਰ ਦਿੱਤਾ। ਅਗਰ ਕੋਈ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਭਾਈ ਸੁਖਵੰਤ ਸਿੰਘ ਦਾ ਕੋਈ ਸੰਗੀ ਸਾਥੀ ਹੋਵੇ ਤੇ ਉਹ ਕੋਈ ਇਸ ਪਰਿਵਾਰ ਦੀ ਮਦਦ ਕਰਨੀ ਚਾਹਵੇ ਤੇ ਕੋਈ ਓਹਲਾ ਤੇ ਵਿਚੋਲਾ ਪਾਉਣ ਦੀ ਵਿੱਚ ਲੋੜ ਨਹੀਂ, ਡਾਇਰੈਕਟ ਫੋਨ ਕਰਨਾ ਜੇ ਤੇ ਸਿੱਧੀ ਸੇਵਾ ਪਰਿਵਾਰ ਨੂੰ ਭੇਜਣੀ ਆ, ਕਿਉਂਕਿ ਸਾਡੇ ਕੋਲ ਸੇਵਾ ਜੋ ਪਹੁੰਚੀ, ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਪਰਿਵਾਰ ਦੇ ਸਪੁਰਦ ਕਰਤੀ ਆ। ਤੇ ਭੈਣ ਜੀ, ਕੀ ਮਸਲਾ ਸੀਗਾ ਜੀ ਹੁਣ ਬੇਟੀ ਦੀ ਪੜ੍ਹਾਈ ਦਾ?
ਹਾਂਜੀ, ਮੇਰੀ ਬੇਟੀ ਨਾ ਦਿੱਲੀ ਵਾਈ ਐਮ ਸੀ 'ਚ ਕੋਰਸ ਕਰਦੀ ਹੈ ਫੋਟੋਗ੍ਰਾਫਰ ਦਾ।
ਓਕੇ।
ਤੇ ਉਹਦੀ ਫੀਸ ਦੀ ਲਾਸਟ ਕਿਸ਼ਤ ਰਹਿ ਗਈ ਸੀ, ਉਹ ਦੇਣੀ ਸੀ ਅਸੀਂ।
ਅੱਛਾ ਜੀ।
ਹਾਂਜੀ।
ਕਿੰਨੀ ਆ ਟੋਟਲ ਫੀਸ?
ਉਹਦੀ ਸਾਢੇ ਪੰਜ ਲੱਖ ਫੀਸ ਹੈਗੀ ਸੀ, ਮਗਰ ਹੁਣ ਇੱਕ ਕਿਸ਼ਤ ਦੀ ਆਖਰੀ ਕਿਸ਼ਤ ਰਹਿ ਗਈ ਸੀ, ਉਹਦੀ ਪਚਪਨ ਹਜ਼ਾਰ ਰੁਪਏ ਕਿਸ਼ਤ ਦੇਣੀ ਹੈ ਅਸੀਂ।
ਅੱਛਾ, ਪਚਵੰਜਾ ਹਜ਼ਾਰ।
ਹਾਂਜੀ।
ਤੇ ਕਿੰਨੇ ਹੁਣ ਤੁਹਾਡੇ ਕੋਲ ਅਰੇਂਜ ਹੋਇਆ ਇਹ ਮੇਰੇ ਇਸ ਸਾਡੇ ਇਸ ਵੀਹ ਹਜ਼ਾਰ ਤੋਂ ਇਲਾਵਾ?
ਹਾਲੇ ਤੇ ਕੋਈ ਵੀ ਨਹੀਂ ਹੋਇਆ, ਬਸ ਤੁਹਾਡੇ ਕੋਲੋਂ ਹੀ ਮਿਲੀ ਹੈ ਸੇਵਾ ਜਿਹੜੀ ਵੀ ਹੈ।
ਹਾਂਜੀ ਸਾਧ ਸੰਗਤ ਜੀ, ਮੈਂ ਇਸੇ ਕਰਕੇ ਆਪ ਸਭ ਸੰਗਤਾਂ ਨੂੰ ਬੇਨਤੀ ਕਰ ਰਿਹਾ ਕਿ ਪਚਵੰਜਾ ਹਜ਼ਾਰ ਰੁਪਈਆ ਜਿਹੜੀ ਆ ਇਹ ਸੇਵਾ ਪੂਰੀ ਕਰਨੀ ਆ। ਸੱਤਰ ਅੱਠ ਸੌ ਵੀਹ ਛਿਆਸੀ ਤਿੰਨ ਸੌ ਗਿਆਰਾਂ ਫੋਨ ਨੰਬਰ ਦੇ ਉੱਤੇ ਸਿੱਧਾ ਫੋਨ ਕਰਿਓ। ਵੱਡਾ ਯੋਧਾ ਤੇ ਕੋਈ ਹੋਰ ਵੱਡੀ ਐਨ ਜੀ ਓ ਜਾਂ ਕੋਈ ਹੋਰ ਐਨ ਆਰ ਆਈ ਭੈਣ ਭਰਾ ਜਿਹੜਾ, ਕਿਉਂਕਿ ਕਈ ਹੈਗੇ ਨੇ ਭੈਣ ਭਰਾ ਜਿਹੜੇ ਵਿਸ਼ੇਸ਼ ਤੌਰ 'ਤੇ ਇਹਨਾਂ ਸ਼ਹੀਦ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਵਿਸ਼ੇਸ਼ ਧਿਆਨ ਦਿੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਇਹ ਵੀਡੀਓ ਮੈਂ ਚਾਹਾਂਗਾ ਕਿ ਉਹਨਾਂ ਤੱਕ ਪਹੁੰਚੇ ਤੇ ਉਹ ਆਪਣੇ ਕਿਰਤ ਕਮਾਈ ਤੋਂ ਵਿੱਚੋਂ ਬੱਚੀ ਦੀ ਪੜ੍ਹਾਈ ਦਾ ਜ਼ਰੂਰ ਖਿਆਲ ਰੱਖਣ। ਸ਼ਹਾਦਤ ਸ਼ਬਦ ਸ਼ਾਇਦ ਉਹਨਾਂ ਦੇ ਹਿੱਸੇ ਨਹੀਂ ਸੀ ਆਇਆ ਭਾਈ ਸੁਖਵੰਤ ਸਿੰਘ ਦੇ, ਪਰ ਉਹਨਾਂ ਦੇ ਕਾਰਨਾਮਿਆਂ ਨੂੰ ਕਦੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਸੰਘਰਸ਼ ਦੇ ਵਿੱਚ ਕੀਤੀਆਂ ਸੇਵਾਵਾਂ, ਕਿਉਂਕਿ ਕੁਛ ਤਸਵੀਰਾਂ ਗਵਾਹ ਨੇ, ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਕਿ ਵੱਡੇ ਯੋਧਿਆਂ ਦੇ ਨਾਲ ਕਿਸ ਤਰ੍ਹਾਂ ਵਿਚਰੇ ਨੇ, ਕਿੰਨਾ ਪ੍ਰੇਮ ਸੀ ਉਹਨਾਂ ਦੇ ਨਾਲ, ਤੇ ਫਿਰ ਤੁਹਾਨੂੰ ਉਹਨਾਂ ਦੇ ਕਾਰਨਾਮਿਆਂ ਦਾ ਅੰਦਾਜ਼ਾ ਭਲੀ ਭਾਂਤ ਹੋ ਜਾਏਗਾ। ਤੇ ਸਤਿਗੁਰੂ ਕਿਰਪਾ ਕਰਨਗੇ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਹੋਰ ਕੋਈ ਗੱਲਬਾਤ ਭੈਣ ਜੀ? ਜਾਂਦੇ ਜਾਂਦੇ ਸਾਰੀ ਸੰਗਤ ਸੁਣ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਬੱਚੇ ਪੜ੍ਹਦੇ ਨੇ, ਥੋੜ੍ਹੀ ਜਿਹੀ ਦਿੱਕਤ ਹੈ। ਜਦੋਂ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣਗੇ, ਛੋਟੀ ਬੇਟੀ ਵੀ ਪੜ੍ਹਦੀ ਹੈ, ਦਸਵੀਂ ਗਿਆਰ੍ਹਵੀਂ ਕਲਾਸ ਵਿੱਚ ਹੋਈ ਉਹ, ਅਤੇ ਉਹ ਅੱਗੇ ਜੱਜ ਬਣਨਾ ਚਾਹੁੰਦੀ, ਜੱਜ ਦੀ ਪੜ੍ਹਾਈ ਕਰਨਾ ਚਾਹੁੰਦੀ ਹੈ।
ਠੀਕ ਹੈ, ਵੈਰੀ ਗੁੱਡ, ਬਹੁਤ ਅੱਛੀ ਗੱਲ।
ਉਹ ਬੱਚੀ ਕਹਿੰਦੀ ਵੀ ਮੈਂ ਕੌਮ ਦੀ ਸੇਵਾ ਕਰਨਾ ਚਾਹੁੰਦੀ ਹਾਂ ਜੱਜ ਬਣ ਕੇ, ਅਤੇ ਮੈਂ ਇਸ ਆਪਣੇ ਕੌਮ ਕੌਮ ਵਾਸਤੇ ਕਹਿੰਦੇ ਜੋ ਵੀ ਸੇਵਾ ਕਰਾਂਗੇ ਕੌਮ ਵਾਸਤੇ ਹੀ ਕਰਾਂਗੀ ਮੈਂ ਜੱਜ ਬਣ ਕੇ। ਮੈਂ ਤਾਂ ਹੀ ਜੱਜ ਬਣਨਾ ਚਾਹੁੰਦੀ ਹਾਂ, ਮੈਂ ਜੱਜ ਦੀ ਪੜ੍ਹਾਈ ਕਰਨਾ ਚਾਹੁੰਦੀ ਹਾਂ ਤਾਂ ਕਿ ਦੁਨੀਆ ਨੂੰ ਇਹ ਵਿਖੇ, ਜਿੱਥੇ ਸਰਕਾਰਾਂ ਨੇ ਅਕਸਰ ਹੀ ਸਿੱਖ ਕੌਮ ਨੂੰ ਉਗਰਵਾਦੀ ਕਰਕੇ ਪੇਸ਼ ਕੀਤਾ ਵੇ, ਉੱਥੇ ਮੈਂ ਦਿਖਾਉਣਾ ਚਾਹੁੰਦੀ ਹਾਂ ਕਿ ਉਸੇ ਉਗਰਵਾਦੀ ਦਾ ਖੂਨ ਜਿਹੜਾ ਹੈ, ਜਿਹਨੂੰ ਉਗਰਵਾਦੀ ਬਣਾਇਆ, ਜਿਹਨੂੰ ਉਗਰਵਾਦੀ ਕਿਹਾ, ਪੜ੍ਹੇ ਲਿਖੇ ਇੱਕ ਨੌਜਵਾਨ ਨੂੰ, ਜਿਹੜਾ ਰਾਜੇ ਘਰਾਣੇ 'ਚੋਂ ਸੀ, ਅੱਸੀ ਕਿੱਲੇ ਜ਼ਮੀਨ ਦੇ ਮਾਲਕ ਸਨ ਸਾਡੇ ਸਹੁਰਾ ਸਾਹਿਬ ਸੁਖਵੰਤ ਦੇ ਜਿਹੜੇ ਫਾਦਰ ਸੀ, ਅੱਸੀ ਕਿੱਲੇ ਜ਼ਮੀਨ ਦੇ ਮਾਲਕ ਸੀ, ਕੁਰੂਕਸ਼ੇਤਰ ਹਾਈਵੇ ਦੇ ਉੱਤੇ ਜ਼ਮੀਨ ਸੀ ਉਹਨਾਂ ਦੀ ਕਰੋੜਾਂ ਦੀ।
ਹੂੰ ਓਕੇ, ਠੀਕ,
ਉਸ ਪਰਿਵਾਰ 'ਚ ਉਹ ਹੈਗੇ ਸਨ, ਉਹਨਾਂ ਦੇ ਉਹ ਵਾਰਸ ਸਨ, ਅਤੇ ਉਹਨਾਂ ਨੇ ਦੇਖੋ ਆਪਣੀ ਕੌਮ ਵਾਸਤੇ ਸੰਘਰਸ਼ ਲੜਿਆ, ਉਹਨਾਂ ਦੇ ਅੰਗ ਚੀਰੇ ਗਏ। ਉਹਨਾਂ ਨੇ ਉਸ ਟਾਈਮ 'ਤੇ ਜਦੋਂ ਪੁਲਿਸ ਨੇ ਫੜ ਲਿੱਤਾ ਸੀ, ਉਸ ਟਾਈਮ 'ਤੇ ਉਹਨਾਂ ਨੇ ਖਾ ਲਈ ਸੀ, ਜ਼ਹਿਰ ਦਾ ਕੈਪਸੂਲ ਖਾ ਲਿਆ ਸੀ। ਉਹ ਕੈਪਸੂਲ ਹੀ ਅੰਦਰ ਹੌਲੀ ਹੌਲੀ ਉਹਨਾਂ ਦੀਆਂ ਅੰਤੜੀਆਂ ਨੂੰ ਅੰਦਰ ਖਰਾਬ ਕਰਦਾ ਰਿਹਾ।
ਓਕੇ।
ਉਹ ਜਿੰਨਾ ਚਿਰ ਜੀਏ ਖਾ ਲਿਆ ਸੀ, ਹਾਂਜੀ, ਬਚ ਗਏ ਸੀ।
ਅੱਛਾ, ਉਦੋਂ ਇਹਨਾਂ ਨੇ ਉਹ ਸਾਈਲੈਂਟ ਖਾ ਲਿਆ ਸੀ, ਪਰ ਫਿਰ ਉਹ ਉਹਦੇ ਬਾਵਜੂਦ ਵੀ ਬਚ ਗਏ। ਕਈ ਕੇਸ ਵੈਸੇ ਹੋਏ ਆ ਐਸੇ, ਪਰ ਲੋਕੀ ਮੰਨਦੇ ਨਹੀਂ, ਪਰ ਇਹ ਸੱਚ ਆ ਕਿ ਇਹ ਉਹਨਾਂ ਤੋਂ ਇਲਾਵਾ ਵੀ ਐਸੇ ਮੈਂ ਸਿੰਘਾਂ ਨੂੰ ਮਿਲਿਆ ਜਿਨ੍ਹਾਂ ਉਸ ਘੇਰੇ 'ਚ ਆ ਕੇ ਜਦੋਂ ਸਾਇਨਾਈਡ ਖਾਧਾ, ਪਰ ਪਤਾ ਨਹੀਂ ਉਹ ਸਾਇਨਾਈਡ ਕੰਮ ਨਹੀਂ ਕੀਤਾ ਜਾਂ ਕਹਿੰਦੇ ਵੀ ਸਾਇਨਾਈਡ ਜਦੋਂ ਗਿੱਲਾ ਹੋ ਜੇ ਜਾਂ ਉਹਨੂੰ ਕਿਤੇ ਹਵਾ ਲੱਗ ਜੇ, ਉਹ ਫਿਰ ਪੂਰਾ ਕੰਮ ਨਹੀਂ ਕਰਦਾ।
ਨਹੀਂ, ਉਹ ਉਹਨਾਂ ਦੀ ਇੱਕ ਦੇਖੋ, ਉਹ ਮੈਂ ਖੁਦ ਹੈਰਾਨ ਇਸ ਚੀਜ਼ ਤੋਂ। ਮੇਰੇ ਸਾਹਮਣੇ, ਮੇਰੇ ਵਿਆਹ ਨੂੰ ਛੱਬੀ ਸਾਲ ਹੋਏ ਨੇ, ਮੈਂ ਛੱਬੀ ਸਾਲ ਵਿੱਚ ਉਹਨਾਂ ਨੂੰ ਬਹੁਤ ਵਾਰ ਮੌਤ ਦੇ ਮੂੰਹ ਚੋਂ ਨਿਕਲਦੇ ਵੇਖਿਆ। ਉਹਨਾਂ ਦੀ ਅੰਦਰੂਨੀ ਮਹਾਰਾਜ ਵੱਲੋਂ ਕੋਈ ਐਸੀ will power ਸੀ, ਉਹ ਮੌਤ ਦੇ ਮੂੰਹ ਚੋਂ ਨਿਕਲ ਆਉਂਦੇ ਸੀ। ਉਹਨਾਂ ਦੀ ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਨੂੰ ਲੀਵਰ ਦੀ ਨਾਲੀ ਫਟ ਗਈ ਸੀ ਤੇ ਖੂਨ ਦੀਆਂ ਉਲਟੀਆਂ ਲੱਗ ਗਈਆਂ, ਵੀਹ ਵੀਹ ਲੀਟਰ ਦੇ ਟੱਬ ਭਰ ਗਏ ਸੀ ਹਸਪੀਟਲ ਦੇ।
ਹੂੰ
ਮਗਰ ਉਹਨਾਂ ਨੇ ਡਾਕਟਰ ਨੂੰ ਵੀ ਇਹ ਗੱਲ ਕਹੀ ਕਿ ਕੋਈ ਨਹੀਂ, ਕੋਈ ਨਹੀਂ, ਮੈਂ ਠੀਕ ਹਾਂ, ਮੈਂ ਠੀਕ ਹਾਂ।
ਵਾਹ,
ਮੈਨੂੰ ਵੀ ਇਹ ਗੱਲ ਕਹੀ, ਪਰਮਜੀਤ ਮੈਂ ਠੀਕ ਹਾਂ, ਮੈਂ ਠੀਕ ਹਾਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਠੀਕ ਹਾਂ। ਉਸ ਤੋਂ ਬਾਅਦ ਵੀ ਉਹ ਦਸ ਸਾਲ ਜੀ ਗਏ।
ਓਕੇ
ਦਸ ਸਾਲ ਜੀਣ ਤੋਂ ਬਾਅਦ ਫਿਰ ਚਾਰ ਪੰਜ ਮਹੀਨੇ ਹੀ ਹੁਣ ਬਿਮਾਰ ਹੋਏ ਨੇ, ਲੀਵਰ ਦੀ ਦਿੱਕਤ ਹੋਈ ਹੈ ਤੇ ਉਹ ਦੁਨੀਆ ਤੋਂ ਚੱਲ ਵਸੇ।
ਜੀ,
ਮਗਰ ਲਾਸਟ ਟਾਈਮ ਤੱਕ ਉਹਨਾਂ ਨੇ ਮੇਰੀ ਬੇਟੀ ਨੂੰ ਇਹ ਗੱਲ ਕਹੀ, ਸ਼ੇਰ ਦੀਆਂ ਬੱਚੀਆਂ ਜੇ, ਕਦੀ ਗਲਤ ਗੱਲ ਪਿੱਛੇ ਸਮਝੌਤਾ ਨਾ ਕਰਨਾ, ਸ਼ੇਰਨੀਆਂ ਬਣ ਕੇ ਰਹਿਣਾ। ਮੈਨੂੰ ਕੁਛ ਨਹੀਂ ਹੋਇਆ ਬੱਚੀ, ਕੁਛ ਨਹੀਂ ਹੋਇਆ, ਸਰੀਰ ਹੀ ਗਿਆ ਮੇਰਾ, ਮੈਂ ਤੁਹਾਡੇ ਨਾਲ ਹੀ ਹਾਂ।
Very good. ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਸਾਡੇ ਨੰਬਰ ਤੁਹਾਡੇ ਕੋਲ ਨੇ।
ਬੱਚੇ ਜਦੋਂ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ, ਬੱਚੇ ਵੀ ਕੌਮ ਦੀ ਸੇਵਾ ਕਰਨਗੇ। ਬੱਚੇ ਕਹਿੰਦੇ ਨੇ ਮੰਮੀ ਅਸੀਂ ਕਲਮ ਦੀ ਮਾਰ ਮਾਰਾਂਗੇ ਸਰਕਾਰਾਂ ਨੂੰ, ਅਸੀਂ ਪੜ੍ਹ ਲਿਖ ਕੇ ਅਸੀਂ ਤਾਂ ਹੀ ਪੜ੍ਹਨਾ ਚਾਹੁੰਦੇ ਹਾਂ ਔਰ ਕੁਝ ਬਣਨਾ ਚਾਹੁੰਦੇ ਹਾਂ।
ਕੋਈ ਗੱਲ ਨਹੀਂ ਜੀ, ਕੁਝ ਹੈ ਨੇ ਐਸੇ ਐਨ ਆਰ ਆਈ ਭੈਣ ਭਰਾ ਸਾਡੇ ਸੰਪਰਕ 'ਚ ਜਿਹੜੇ ਤੁਹਾਡੇ ਵਰਗੇ ਪਰਿਵਾਰਾਂ ਦੇ ਬੱਚਿਆਂ ਦੀ ਐਜੂਕੇਸ਼ਨ ਵੱਲ ਵਿਸ਼ੇਸ਼ ਧਿਆਨ ਦਿੰਦੇ ਨੇ। ਆਪਾਂ ਇਹ ਸਤਿਗੁਰੂ ਕਿਰਪਾ ਕਰਨਗੇ, ਵੀਡੀਓ ਉਹਨਾਂ ਤੱਕ ਪਹੁੰਚੇਗੀ ਤੇ ਉਹ ਜ਼ਰੂਰ ਤੁਹਾਡੇ ਨਾਲ ਸੰਪਰਕ ਕਰਨਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਬਹੁਤ ਮਿਹਰਬਾਨੀ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਪਤਾ ਨਹੀਂ ਕੌਣ ਬੈਠਾ ਹੈ, ਸਵਰਗੀ ਭਾਈ ਸੁਖਵੰਤ ਸਿੰਘ ਦਾ ਕੋਈ ਸੰਗੀ ਸਾਥੀ ਜਿਹੜਾ ਇਸ ਪਰਿਵਾਰ ਦੇ ਸਿਰ ਤੇ ਇੱਕ ਬਹੁਤ ਵੱਡਾ ਮਦਦ ਵਾਲਾ ਹੱਥ ਰੱਖ ਸਕਦਾ। ਜ਼ਰੂਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।